ਤੇਰੇ ਵਾਲ ਤਾਂ ਜਮੀ ਝੜ ਗਏ, ਤੂੰ ਤਾਂ ਇੰਨੇ ਮਹਿੰਗੇ ਮਹਿੰਗੇ ਤੇਲ ਲਾਉਂਦੀ ਆ।
ਹੋਰ ਮੰਮੀ ਕੀ ਕਰਾਂ, ਦੇਖ ਲੈ ਇੰਨੇ ਮਹਿੰਗੇ ਤੇਲ ਲਿਆਂਦੇ ਸੀਗੇ ਤੇ ਕੋਈ ਫਰਕ ਹੀ ਨਹੀਂ ਪੈਂਦਾ, ਜਿਹੜੇ ਸੀਗੇ ਉਹ ਵੀ ਤੋੜ ਲਏ ਮੈਂ ਤਾਂ।
ਹੋਰ ਤੇ ਨਾਲੇ ਉਹ ਵੀ ਚਿੱਟੇ ਹੁੰਦੇ ਜਾਂਦੇ ਆ।
ਹੋਰ ਲੈ ਕੀ ਕਰਾਂ ਦੱਸ।
ਫਰਕ ਨੀ, ਜਿਹੜਾ ਹੁਣ ਨਵਾਂ ਤੇਲ ਲਿਆਈ ਸੀ ਉਹ ਕਿੰਨੀ ਕਿੰਨਾ ਮਹਿੰਗਾ। ਫਰਕ ਨੀ?
ਉਹਨੂੰ ਵੀ ਦੋ ਮਹੀਨੇ ਹੋ ਗਏ ਲਾਉਂਦੇ ਨੂੰ, ਉਹ ਵੀ ਨੀ ਫਰਕ ਪਿਆ। ਹੁਣ ਮੈਂ ਤਾਂ ਇੱਕ ਹੋਰ ਸੋਚਿਆ, ਮੈਂ ਕਿਹਾ ਬਾਹਰਲੇ ਤੇਲਾਂ ਦਾ ਛੱਡਾਂਗੇ ਹਨਾ, ਹੁਣ ਮੈਂ ਘਰੇ ਤੇਲ ਬਣਾਉਂਗੀ ਇੱਕ।
ਅੱਛਾ,
ਕਹਿ ਉਹਦੇ ਨਾਲ ਤਾਂ ਤੇਲ ਨਾਲ ਬਹੁਤ ਛੇਤੀ ਵਾਲ ਵੱਧਦੇ ਨੇ ਤੇ ਨਾਲੇ ਜਿਹੜੇ ਚਿੱਟੇ ਹੁੰਦੇ ਉਹ ਵੀ ਕਾਲੇ ਹੋ ਜਾਂਦੇ ਨੇ।
ਤੇ ਫਿਰ ਉਹ ਵੇਖ ਲੈ ਬਣਾ ਕੇ, ਉਹ ਵੀ ਤਾਂ ਇੰਨੇ ਪੈਸੇ ਲਾਈ ਜਾਨੀ ਆ।
ਨਾ ਨਾ, ਉਹਦਾ ਤਾਂ ਪੈਸੇ ਵੀ ਨਹੀਂ ਲੱਗਦੇ, ਉਹ ਤਾਂ ਆਪਣੇ ਘਰੇ ਸਮਾਨ ਪਿਆ ਹੁੰਦਾ ਪਿਆ, ਉਹਦੇ ਨਾਲ ਹੀ ਬਣ ਜਾਂਦੇ ਨੇ।
ਹਾਂ, ਵਧੀਆ ਫਿਰ ਬਣਾ ਲਾ ਸਮਾਂ।
ਐਂ ਕਰਦੀ ਆ ਫਿਰ, ਬਹੁਤ ਅੱਕ ਗਈ ਮੇਰੇ ਤਾਂ ਜੀ ਹੈ ਨਾ ਵੀ ਬਣਾ ਕਿੰਨੇ ਕਿੰਨੇ ਤੇਲ ਵਰਤ ਕੇ, ਮੈਂ ਤਾਂ ਜਿਹੜੇ ਸੀਗੇ ਭੋਰਾ ਉਹ ਵੀ ਤੋੜ ਲਏ।
ਤੇ ਹੋਰ ਕਿੱਡੇ ਕਿੱਡੇ ਹੁੰਦੇ ਸੀ ਕੇਸ, ਜਮਾਂ ਹੀ ਮਾੜੀ ਜਿਹੀ ਰਹਿ ਗਈ ਪੂਛਕੀ ਜੀ ਤਾਂ।
ਹੋਰ ਹੁਣ ਬਣਾਉਣੀ ਆ ਮੈਂ ਤੇਲ, ਨਾਲੇ ਆਪਣੇ ਭੈਣ ਭਰਾਵਾਂ ਨੂੰ ਦੱਸ ਦਿੰਦੇ ਆ, ਉਹਨਾਂ ਦਾ ਹੀ ਫਾਇਦਾ ਹੋ ਜਾਊਗਾ ਹੈਨਾ।
ਹਾਂ, ਹੋਰ ਸੰਗਾ ਬਣਾ ਲਾ।
ਚੱਲ ਬਣਾਉਣੀ ਆ ਤੇ ਨਾਲੇ ਦੱਸਦੇ ਆ ਆਪਾਂ।
ਹਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਨੁਸਖਾ ਲੈ ਕੇ ਆਏ ਜੀ। ਆਪਾਂ ਅੱਜ ਆਪਾਂ ਅੱਜ ਬਣਾਵਾਂਗੇ ਤੇਲ ਸਿਰ ਤੇ ਲਾਉਣ ਵਾਲਾ, ਜਿਨ੍ਹਾਂ ਦੇ ਵਾਲ ਝੜਦੇ, ਜਿਹੜੇ ਭੈਣ ਭਰਾਵਾਂ ਦੇ ਵਾਲ ਝੜਦੇ ਆ, ਕੋਈ ਜਾਂ ਸਿਲਕੀ ਨਹੀਂ ਹੈਗੇ, ਰੁੱਖੇ ਰੁੱਖੇ ਵਾਲ ਆ, ਜਾਂ ਸਿੱਕਰੀ ਆ, ਜਾਂ ਕਾਲੇ ਵਾਲ ਆ, ਚਿੱਟੇ ਛੋਟੀ ਛੋਟੀ ਉਮਰ ਚਿੱਟੇ ਵਾਲ ਆ ਜਾਂਦੇ ਨੇ, ਉਹਨਾਂ ਦੇ ਉਹਨਾਂ ਸਾਰਿਆਂ ਤੋਂ ਆਪਾਂ ਬਚਣ ਲਈ ਵੀ ਆਪਣੇ ਵਾਲ ਸੈੱਟ ਰਹਿਣ ਵਧੀਆ ਤੇ ਲੰਬ ਵਾਲਾਂ ਦੀ ਲੰਬਾਈ ਜਿਹੜੀ ਹੈਗੀ ਉਹ ਵਧੇ, ਗਰੋਥ ਹੋਵੇ, ਤੇ ਉਹ ਉਹਦੇ ਲਈ ਆਪਾਂ ਇੱਕ ਨੁਸਖਾ ਤਿਆਰ ਕਰਦੇ ਹਾਂ ਤੇ ਤੁਹਾਨੂੰ ਉਹ ਦਿਖਾਉਂਦੇ ਹਾਂ ਵੀ ਕੀ ਕੀ ਸਮਾਨ ਦੀ ਜ਼ਰੂਰਤ ਹੈ। ਲਓ ਜੀ, ਆਪਾਂ ਦੋ ਚਮਚ ਕੜ੍ਹੀ ਪੱਤੇ ਲੈਤੇ ਤੇ ਇੱਕ ਚਮਚ ਕਲੌਂਜੀ, ਇੱਕ ਚਮਚ ਮੇਥੇ ਮੇਥੇ ਦਾਣਾ ਤੇ ਨਾਰੀਅਲ ਦਾ ਤੇਲ। ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ ਤੇ ਨਾਰੀਅਲ ਤੇਲ ਵੀ ਲੈ ਸਕਦੇ ਹੋ। ਹੁਣ ਇਹਨਾਂ ਆਪਾਂ ਨੂੰ ਇਹਨਾਂ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਲਾਂਗੇ। ਪਾਊਡਰ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਪਾਊਡਰ ਜੀ। ਲਓ ਜੀ, ਦੇਖੋ ਆਪਾਂ ਪੀਸ ਲਿਆ, ਇਹ ਤਿੰਨੇ ਚੀਜ਼ਾਂ ਨੂੰ ਇਕੱਠੇ ਹੀ ਪੀਸ ਲਿਆ। ਤੁਸੀਂ ਚਾਹੋ ਅਲੱਗ-ਅਲੱਗ ਪੀਸ ਲਓ। ਤੁਸੀਂ ਹੁਣ ਕੋਈ ਵੀ ਕੜਾਹੀ ਹੈ ਤੇਲ ਗੈਸ ਤੇ ਧਰ ਲਿਓ, ਗੈਸ ਘੱਟ ਕਰ ਲਿਓ, ਕੋਈ ਤੜਕੇਦਾਨੀ ਵਗੈਰਾ। ਤੁਸੀਂ ਆਪਣੀ ਮਰਜ਼ੀ ਹੈ, ਸਰ੍ਹੋਂ ਦਾ ਤੇਲ ਪਾ ਲਓ, ਨਾਰੀਅਲ ਦਾ ਤੇਲ ਪਾ ਲਓ, ਜੋ ਤੁਹਾਡੀ ਮਰਜ਼ੀ ਹੈ। ਤੇ ਇਹ ਤੇਲ ਆਪਾਂ ਇਹ 'ਚ ਪਾਵਾਂਗੇ, ਇੱਕ ਕੌਲੀ ਤੇਲ ਦੀ ਹੈ, ਨਾਰੀਅਲ ਦੇ ਤੇਲ ਦੀ। ਇਹਨੂੰ ਗਰਮ ਕਰਾਂਗੇ ਕਿ ਇੱਕ ਟਾਈਮ ਕੇਰਾ ਆਪਾਂ ਥੋੜ੍ਹਾ ਜਿਹਾ ਗੈਸ ਵਧਾ ਦਾਂਗੇ ਤੇ ਜਦੋਂ ਚੰਗੀ ਤਰ੍ਹਾਂ ਤੇਲ ਗਰਮ ਹੋ ਗਿਆ ਉਦੋਂ ਆਪਾਂ ਗੈਸ ਦੀ ਫਲੇਮ ਜਿਹੜੀ ਉਹ ਘੱਟ ਕਰ ਰੱਖ ਕਰ ਦਾਂਗੇ। ਤੇਲ ਜੀ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਤੇ ਮੈਂ ਗੈਸ ਦੀ ਫਲੇਮ ਜਿਹੜੀ ਘੱਟ ਕਰਤੀ। ਇਹ 'ਚ ਆਪਾਂ ਇੱਕ ਚਮਚ ਪੂਰਾ ਭਰ ਕੇ ਪਾ ਦਾਂਗੇ ਇਹ 'ਚ। ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਜਿਵੇਂ ਆਪਾਂ ਕਾੜਦੇ ਹੁੰਦੇ ਆ ਇਹਨੂੰ, ਕੋਈ ਵੀ ਆਪਾਂ ਤੇਜ਼ ਚੀਜ਼ ਆਪਾਂ ਬਣਾਉਂਦੇ ਆ ਕੜ ਜਾਂਦੀ ਚੰਗੀ ਤਰ੍ਹਾਂ ਤੇਲ ਵਗੈਰਾ, ਉਵੇਂ ਆਪਾਂ ਇਹਨੂੰ ਚੰਗੀ ਤਰ੍ਹਾਂ ਕਾੜ ਜੇ ਲਵਾਂਗੇ।
ਤੇਲ ਕਾਫੀ ਗਰਮ ਹੈ, ਇਸ ਕਰਕੇ ਗੈਸ ਘੱਟ ਰੱਖਿਓ। ਇਹਨੂੰ ਚੰਗੀ ਤਰ੍ਹਾਂ ਕਾੜ ਕੇ ਫਿਰ ਆਪਾਂ ਇਹਨੂੰ ਠੰਡਾ ਕਰਕੇ ਫਿਰ ਪਾਉਣਾਗੇ ਜੀ। ਲੋ ਜੀ, ਦੇਖੋ ਤੇਲ ਬਿਲਕੁਲ ਕਾਲਾ ਜਿਹਾ ਹੋ ਗਿਆ ਜਿਵੇਂ। ਇਹ ਸਾਰਾ ਸਮਾਨ ਆਪਾਂ ਪਾਇਆ ਸੀ ਤਿੰਨੇ ਚੀਜ਼ਾਂ, ਤੇ ਇਹਨੂੰ ਆਪਾਂ ਹੁਣ ਇਹ ਬਿਲਕੁਲ ਕੜ ਚੁੱਕਿਆ, ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ, ਤੇ ਇਹਨੂੰ ਆਪਾਂ ਹੁਣ ਗੈਸ ਕਰ ਦਾਂਗੇ ਬੰਦ, ਤੇ ਇਹਨੂੰ ਆਪਾਂ ਨੀਚੇ ਉਤਾਰ ਕੇ ਗੈਸ ਤੋਂ ਤੇ ਤੜਕੇਦਾਨੀ ਨੂੰ ਆਪਾਂ ਇਹਨੂੰ ਠੰਡਾ ਕਰਾਂਗੇ। ਤੇਲ ਨੂੰ ਠੰਡਾ ਕਰਕੇ ਫਿਰ ਪਾਉਣਾਗੇ। ਲੋ ਜੀ, ਤੇਲ ਜੀ ਆਪਣਾ ਠੰਡਾ ਹੋ ਚੁੱਕਿਆ ਤੇ ਨਾਲ ਥੋੜਾ ਦੇਖੋ ਸੰਘਣਾ ਵੀ ਹੋ ਚੁੱਕਿਆ, ਤੇ ਆਪਾਂ ਹੁਣ ਇਹਨੂੰ ਪੁਣ ਲਾਂਗੇ। ਤੇ ਇਹ ਜਿਹੜਾ ਮਟੀਰੀਅਲ ਜਿਹੜਾ ਬਚ ਗਿਆ, ਇਹਨੂੰ ਚਾਹੇ ਤੁਸੀਂ ਸਿੱਟ ਦਿਓ, ਅਗਰ ਨਹੀਂ ਸਿੱਟਣਾ ਚਾਹੁੰਦੇ ਤਾਂ ਰੱਖ ਵੀ ਸਕਦੇ ਹੋ ਤੁਸੀਂ। ਜਦੋਂ ਆਪਾਂ ਦੁਬਾਰਾ ਤੇਲ ਬਣਾਵਾਂਗੇ, ਉਹਦੇ 'ਚ ਆਪਾਂ ਪਾ ਕੇ ਫਿਰ ਦੁਬਾਰਾ ਬਣ ਜਾਏਗਾ, ਇਹ ਕੰਮ ਆ ਸਕਦਾ, ਇਸ ਕਰਕੇ ਆਪਾਂ ਇਹਨੂੰ ਰੱਖ ਲਾਂਗੇ। ਹੁਣ ਜੀ ਆਪਾਂ ਕਿਸੇ ਵੀ ਬੋਟਲ 'ਚ ਕੱਢ ਲਾਂਗੇ। ਮੇਰੇ ਕੋਲ ਤੇਲ ਵਾਲੀ ਖਾਲੀ ਬੋਤਲ ਸੀਗੀ, ਇਹਦੇ 'ਚ ਆਪਾਂ ਕੱਢ ਲਾਂਗੇ ਸਾਰਾ ਤੇਲ। ਤੇਲ ਜੀ ਆਪਣਾ ਚੰਗੀ ਤਰ੍ਹਾਂ ਦੇਖੋ ਬਣ ਕੇ ਤਿਆਰ ਹੋ ਗਿਆ। ਇਹ ਤੇਲ ਨੂੰ ਇਸਤੇਮਾਲ ਕਿਸ ਤਰ੍ਹਾਂ ਕਰਨਾ ਜੀ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਇਹ ਤੇਲ ਨੂੰ ਜੀ ਨਹਾਉਣ ਤੋਂ ਪਹਿਲਾਂ ਇੱਕ ਘੰਟਾ ਪੰਤਾਲੀ ਮਿੰਟ ਪਹਿਲਾਂ ਵੀ ਆਪਾਂ ਮਸਾਜ ਕਰ ਲੈਣੀ ਸਿਰ ਤੇ ਚੰਗੀ ਤਰ੍ਹਾਂ, ਬਿਲਕੁਲ ਜ਼ਿਆਦਾ ਫਿੰਗਰਾਂ ਨਾਲ ਮਸਾਜ ਕਰ ਲੈਣੀ ਹੈ, ਤੇ ਉਸ ਤੋਂ ਬਾਅਦ ਆਪਾਂ ਨਹਾ ਲੈਣਾ ਘੰਟੇ ਬਾਅਦ, ਤੇ ਉਸ ਦੁਬਾਰਾ ਉਸ ਤੋਂ ਬਾਅਦ ਆਪਾਂ ਤੇਲ ਲਾਉਣ ਦੀ ਜ਼ਰੂਰਤ ਪੈਣੀ ਨਹੀਂ ਹੈਗੀ, ਪੈਂਦੀ ਨਹੀਂ ਹੈਗੀ। ਬਾਕੀ ਤੁਹਾਡਾ ਮਰਜ਼ੀ ਹੈ, ਤੁਸੀਂ ਲਗਾਉਣਾ ਲਗਾ ਸਕਦੇ ਹੋ, ਪਰ ਕੋਈ ਜ਼ਰੂਰਤ ਵੀ ਨਹੀਂ ਪੈਂਦੀ, ਤੇ ਆਪਣੇ ਵਾਲ ਬਹੁਤ ਸੋਹਣੇ ਬਣ ਜਾਂਦੇ ਨੇ, ਬਹੁਤ ਹੀ ਵਧੀਆ ਸਿਲਕੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।